ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਕਮੀਜ਼ ਦੇ ਫਰੰਟ ਸਾਈਡ ਤੇ ਇਸ ਤਰ੍ਹਾਂ ਪੱਟੀ ਲਗਾਉਣ ਬਾਰੇ ਕਿ ਪੱਟੀ ਕਿਸ ਤਰ੍ਹਾਂ ਲਗਾਈ ਜਾਂਦੀ ਹੈ। ਹਾਂਜੀ, ਪਹਿਲਾਂ ਆਪਾਂ ਕਮੀਜ਼ ਦੀ ਫਰੰਟ ਸਾਈਡ ਲੈ ਲੈਣੀ ਆ। ਇਹ ਜੇ ਆਪਾਂ ਬੈਕ ਸਾਈਡ ਨਾਲੋਂ 2 ਇੰਚ ਘੱਟ ਕੱਟਣੀ ਆ, ਕਿਉਂਕਿ ਬੈਕ ਸਾਈਡ ਆਪਾਂ ਤਰਪਾਈ ਕਰ ਲੈਣੀ ਆ, ਅੱਗੇ ਆਪਾਂ ਤਰਪਾਈ ਨਹੀਂ ਕਰਨੀ। ਤੇ ਜਿਹੜੀ ਹੈਗੀ ਫੱਟੀ, ਉਹਨੂੰ ਆਪਾਂ ਪੁੱਠਾ ਰੱਖ ਲੈਣਾ ਜੀ, ਤੇ ਉਹਦੇ ਉੱਪਰ ਆਪਾਂ ਅੱਧੇ ਅੱਧੇ ਇੰਚ ਦਾ ਮਾਰਜਨ ਛੱਡ ਕੇ ਆਪਾਂ ਸੀਨ ਲਗਾ ਦੇਣੀ ਹੈ ਜੀ। ਇਸ ਤਰ੍ਹਾਂ ਕਮੀਜ਼ ਨੂੰ ਸਿੱਧਾ ਰੱਖਣਾ ਹੈ ਤੇ ਜਿਹੜੀ ਆਪਣੀ ਹੈਗੀ ਆ ਫੱਟੀ, ਉਹਨੂੰ ਆਪਾਂ ਰੱਖਣਾ ਪੁੱਠਾ। ਉਹਦੇ ਉੱਪਰ ਇਸ ਤਰ੍ਹਾਂ ਆਪਾਂ ਸੀਨ ਲਗਾ ਦੇਣੀ ਹੈ ਅੱਧੇ ਅੱਧੇ ਇੰਚ ਦਾ ਕੱਪੜਾ ਛੱਡ ਕੇ। ਇਹ ਸੀਨ ਆਪਾਂ ਲਗਾ ਦਿੱਤੀ ਹੈ ਜੀ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਦੇਣਾ। ਆ ਦੇਖੋ ਜੀ, ਇਹ ਇੱਕ ਗੁੰਮ ਪੱਟੀ ਲੱਗ ਕੇ ਆਪਣੀ ਕਮੀਜ਼ ਤੇ ਤਿਆਰ ਹੋ ਗਈ ਹੈ ਜੀ। ਆ ਦੇਖੋ, ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣੀ ਪੱਟੀ ਲੱਗ ਗਈ ਹੈ ਜੀ। ਹੁਣ ਆਪਾਂ ਬਸ ਇੱਕ ਹੀ ਸੀਨ ਲਗਾਉਣੀ ਹੈ ਉੱਪਰ। ਬੈਕ ਸਾਈਡ ਆਪਣੀ ਜਿਹੜੀ ਨੀਚੇ ਆ, ਉਹ ਆਪਣੀ ਜਿਹੜੀ ਸਿਲਾਈ ਆ, ਉਹ ਲੱਗੀ ਹੋਈ ਹੈ ਜੀ, ਉਹਨੂੰ ਲਗਾਉਣ ਦੀ ਲੋੜ ਨਹੀਂਗੀ, ਤੇ ਬਸ ਆਪਾਂ ਉੱਪਰ ਹੀ ਲਾਉਣੀ ਹੈ ਇੱਕ ਸਿਲਾਈ। ਆ ਤੁਹਾਨੂੰ ਲਾ ਕੇ ਦਿਖਾਉਣੀ ਆ ਜੀ ਇਸ ਤਰ੍ਹਾਂ। ਇਹਦੇ ਆਪਾਂ ਜਿਹੜਾ ਲੈਸ ਲੱਗੀ ਹੈ ਜੀ, ਉਹਦੇ ਨਾਲ ਨਾਲ ਕਰਕੇ ਆਪਾਂ ਸਿਲਾਈ ਲਗਾਉਣੀ ਹੈ ਜੀ। ਗਾਂਹ ਪਿਛਾਂਹ ਨਹੀਂ ਲਗਾਉਣੀ ਗੀ, ਵਿੰਗੀ ਨਹੀਂ ਸਿਲਾਈ ਆਪਾਂ ਨਾਲੀ ਚ ਲਾਉਣੀ, ਆਪਾਂ ਸਿੱਧੀ ਸਿਲਾਈ ਲਗਾ ਦੇਣੀ ਹੈ ਜੀ ਇੱਕ। ਇਸ ਤਰ੍ਹਾਂ ਆਪਣੀ ਜਿਹੜੀ ਪੱਟੀ ਹੈ ਲੱਗ ਕੇ ਤਿਆਰ ਹੋ ਗਈ ਹੈ। ਦੇਖੋ, ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣੀ ਪੱਟੀ ਲੱਗ ਕੇ ਤਿਆਰ ਹੋ ਗਈ ਹੈ ਜੀ। ਆ ਦੇਖੋ ਥੱਲੇ ਵੀ, ਆ ਦੇਖੋ ਜੀ, ਪਾਈਪਿੰਗ ਵੀ ਆਪਣੀ ਆ ਲੱਗੀ ਹੈ। Thank you, ਧੰਨਵਾਦ ਜੀ।